ਸੱਚੋ ਸੱਚ ਪਾਰਟੀ ਹੱਕ, ਸੱਚ ਅਤੇ ਗਰੀਬਾਂ ਦੀ ਆਵਾਜ਼ ਬਣ ਕੇ ਬੜੀ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰ ਰਹੀ ਹੈ। ਰਾਸ਼ਟਰੀ ਪ੍ਰਧਾਨ ਡਾਕਟਰ ਨਰਿੰਦਰ ਕੁਮਾਰ ਜੀ ਨੇ ਰਮੇਸ਼ ਕੁਮਾਰ ਜੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਐਮਪੀ ਦੀ ਟਿਕਟ ਦੇ ਕੇ ਨਿਵਾਜਿਆ। ਆਓ ਵੇਖੀਏ ਪੂਰੀ ਰਿਪੋਰਟ। ਹਾਂਜੀ, ਡਾਕਟਰ ਰਮੇਸ਼ ਸ਼ਰਮਾ ਜੀ, ਅੱਜ ਤੁਹਾਨੂੰ ਸੱਚੋ ਸੱਚ ਪਾਰਟੀ ਵੱਲੋਂ ਟਿਕਟ ਦੇ ਕੇ ਨਿਵਾਜਿਆ ਗਿਆ, ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਨੂੰ ਡਾਕਟਰ ਨਰਿੰਦਰ ਕੁਮਾਰ ਜੀ ਦੇ ਔਰ ਚਲੋਤਰਾ ਸਾਹਿਬ ਦੇ ਵਿਚਾਰ, ਜਿਨ੍ਹਾਂ ਕਰਕੇ ਮੈਂ ਇਸ ਪਾਰਟੀ ਜੁਆਇਨ ਕੀਤੀ ਆ, ਬਹੁਤ ਵਧੀਆ ਲੱਗੇ। ਸੱਚੋ ਸੱਚ ਇਸ ਪਾਰਟੀ ਸੱਚ ਦੇ ਕੰਮ ਕਰੀਏ, ਪਰ ਅਸੀਂ ਚਾਹੁੰਦੇ ਹਾਂ ਵੀ ਗਰੀਬ ਦਾ ਕੰਮ ਹੋਵੇ। ਸਾਰੀਆਂ ਸਰਕਾਰਾਂ ਕਹਿੰਦੀਆਂ ਗਰੀਬ ਦੇ ਨਾਲ, ਤੇ ਜਦੋਂ ਹੁਣ ਇਲੈਕਸ਼ਨ ਦੀ ਵਾਰੀ ਆਈ ਤੇ ਸਰਕਾਰਾਂ ਨੇ ਆਪਣੇ ਮੰਤਰੀਆਂ ਨੂੰ ਟਿਕਟਾਂ ਦੇ ਦਿੱਤੀਆਂ, ਹੁਣ ਨਹੀਂ ਕਿਸੇ ਆਮ ਬੰਦੇ ਨੂੰ ਟਿਕਟ ਦਿੱਤੀ, ਕਿ ਗਰੀਬ ਨੂੰ ਟਿਕਟ ਨਹੀਂ ਦਿੱਤੀ। ਹੁਣ ਸਭ ਨੇ ਸ਼ਾਹੂਕਾਰ ਲੱਭੇ, ਮੰਤਰੀਆਂ ਨੇ ਜਿਨ੍ਹਾਂ ਪੈਸੇ ਇਕੱਠੇ ਕੀਤੇ, ਉਹਨੂੰ ਟਿਕਟਾਂ ਦੇ ਦਿੱਤੀਆਂ ਨੇ, ਤੇ ਗਰੀਬ ਬੰਦੇ ਦੀ ਵਾਰੀ ਹੈ, ਜਿਹੜੇ ਵਰਕਰ ਘੁਲਦਾ ਮਰ ਗਿਆ ਇਹਨਾਂ ਕਰਕੇ, ਉਹਨਾਂ ਦੀ ਵਾਰੀ ਨਹੀਂ ਆਈ। ਪਾਰਟੀਆਂ ਝੂਠੇ ਵਾਅਦੇ ਕਰਦੀਆਂ ਨੇ, ਗਰੀਬ ਦੀ ਸੁਣਾਂਗੇ। ਅਸੀਂ ਗਰੀਬ ਦੇ ਨਾਲ ਜੋ ਕਵਾਂਗੇ ਉਹ ਕਰਾਂਗੇ। ਇਹ ਨਹੀਂ ਵੀ ਜੋ ਕਵਾਂਗੇ ਉਹ ਕਰਾਂਗੇ ਨਹੀਂ, 100% ਕਰਾਂਗੇ। ਜਿੱਦਣ ਨਹੀਂ ਕਰਾਂਗੇ, ਅਸੀਂ ਕਹਿੰਦੇ ਪਰਮਾਤਮਾ ਦੀ ਵਾਰ ਸਾਡੀ ਇਹ ਪਾਰਟੀ ਉਸੇ ਦਿਨ ਖਤਮ ਕਰ ਦਾਂਗੇ, ਜਿੱਦਣ ਅਸੀਂ ਗਰੀਬਾਂ ਦਾ ਕੰਮ ਜਾਂ ਆਪਣੀ ਸੋਚ ਤੇ ਪੂਰੇ ਨਹੀਂ ਉਤਰਾਂਗੇ। ਬਿਲਕੁਲ, ਬਿਲਕੁਲ। ਕਈ ਲੀਡਰ ਕਹਿੰਦੇ ਨੇ ਵੀ ਅਸੀਂ ਕੰਮ ਕੀਤਾ ਜੀ, ਸਾਨੂੰ ਵੋਟਾਂ ਪਾਓ। ਤੇ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ, ਤੁਸੀਂ ਕੰਮ ਕੀ ਕੀਤਾ? ਤੁਹਾਨੂੰ ਮੰਤਰੀ ਬਣਾਇਆ, ਕੰਮ ਕਰਨ ਲਈ ਬਣਾਇਆ ਸੀ ਤੁਹਾਨੂੰ? ਤੇ ਤੁਸੀਂ ਤੇ ਕੰਮ ਕਰਕੇ ਨਾਲ ਪੈਸੇ ਇਕੱਠੇ ਕੀਤੇ ਨੇ। ਠੀਕ ਹੈ ਨਾ? ਹੁਣ ਤੁਸੀਂ ਕਹਿੰਦੇ ਸਾਨੂੰ ਵੋਟਾਂ ਦੁਬਾਰਾ ਪਾਓ, ਅਸੀਂ ਕੰਮ ਕੀਤੇ ਆ। ਜਿਹੜਾ ਸਾਨੂੰ ਮੌਕਾ ਦਿਓ, ਜਿਹਨੂੰ ਸੀਟ ਦਿੱਤੀ ਜਾਂਦੀ ਹੈ, ਉਹਦਾ ਕੰਮ ਹੈ ਡਿਊਟੀ ਕੰਮ ਕਰਨਾ ਵਾ, ਉਹਨੂੰ ਡਿਊਟੀ ਦਿੱਤੀ ਜਾਂਦੀ ਹੈ। ਤੇ ਅਸੀਂ ਹੁਣ ਆ ਕੇ ਅਹਿਸਾਨ ਜਤਾਈਏ ਵੀ ਸਾਨੂੰ ਤੁਸੀਂ ਮੰਤਰੀ ਬਣਾਇਆ ਸੀ, ਪਿਛਲੀ ਬਣਾਈ, ਬਹੁਤ ਕੰਮ ਕੀਤਾ ਸੀ, ਐਤਕੀਂ ਸਾਨੂੰ ਫਿਰ ਐਮਪੀ ਬਣਾ ਦਿਓ, ਐਸੀ ਕੋਈ ਗੱਲ ਨਹੀਂ। ਹਰ ਇਨਸਾਨ ਨੂੰ ਮੌਕਾ ਮਿਲਣਾ ਚਾਹੀਦਾ, ਪਰ ਜਿੰਨਾ ਚਿਰ, ਅੰਬੇਦਕਰ ਸਾਹਿਬ ਕਹਿੰਦੇ ਆ, ਜਿੰਨਾ ਚਿਰ ਗਰੀਬ ਬੰਦਾ ਸ਼ਿਕਸ਼ਿਤ ਹੋ ਕੇ ਉੱਪਰ ਨਹੀਂ ਨਾ ਜਾਏਗਾ, ਓਨਾ ਚਿਰ ਹਿੰਦੁਸਤਾਨ ਦਾ ਭਲਾ ਨਹੀਂ ਹੋ ਸਕਦਾ। ਔਰ ਸਾਡੇ ਲੀਡਰ ਨਹੀਂ ਚਾਹੁੰਦੇ ਵੀ ਸਾਡਾ ਗਰੀਬ ਬੰਦਾ ਸ਼ਿਕਸ਼ਿਤ ਹੋਵੇ, ਇਹ ਭਰ ਪੇਟ ਰੋਟੀ ਖਾਵੇ ਤੇ ਕਿਸੇ ਹੋਰ ਪਾਸੇ ਧਿਆਨ ਕਰੇ। ਇਸ ਕਰਕੇ ਆਟਾ ਦਾਲ ਦੀ ਸਕੀਮ ਤੇ ਇਹਨਾਂ ਭੁੱਖਿਆਂ ਲਾ ਛੱਡੋ, ਫ੍ਰੀ ਬੱਤੀ ਦੇ ਕੇ ਲਾ ਛੱਡੋ, ਵੀ ਇਹਨਾਂ ਦਾ ਧਿਆਨ ਹੀ ਨਾ ਉੱਪਰ ਜਾਵੇ ਕਿਤੇ, ਵਿਚਾਰੇ ਤੇ ਗਰੀਬ ਹੀ ਰਹਿਣ, ਆਪਣੇ ਬੱਚਿਆਂ ਨੂੰ ਪੜ੍ਹਾ ਵੀ ਨਾ ਸਕਣ। ਔਰ ਜਿਹੜਾ ਬੰਦਾ ਅੱਜ ਜਿਹਦੇ ਕੋਲ ਆਟਾ ਦਾਲ ਫ੍ਰੀ ਮਿਲਣ ਡਿਆ, ਬੱਤੀ ਫ੍ਰੀ ਮਿਲੂਗੀ, ਤੇ ਸਰਕਾਰ ਕੀ ਕਹੂਗੀ ਕਿ ਉਹਦੇ ਬੱਚੇ ਨਸ਼ਾ ਵੇਚਣ, ਨਸ਼ਾ ਖਾਣ ਆਰਾਮ ਨਾਲ, ਠੀਕ, ਉਹਨੂੰ ਕੰਮ ਕਰਨ ਦੀ ਲੋੜ ਹੀ ਨਹੀਂ। ਅਸੀਂ ਕਾਰੋਬਾਰ ਕਰਦੇ ਹਾਂ ਸਾਰੇ ਹੀ, ਕਾਹਦੇ ਵਾਸਤੇ? ਰੋਟੀ ਖਾਣ ਕਮਾਉਣ ਵਾਸਤੇ, ਵੀ ਕਮਾਵਾਂਗੇ ਰੋਟੀ ਖਾਵਾਂਗੇ।
ਤੇ ਜਦੋਂ ਸਾਨੂੰ ਆਟਾ ਦਾਲ ਫ੍ਰੀ ਮਿਲ ਗਿਆ ਤੇ ਦੂਜਾ ਬੱਤੀ ਬਿੱਲ ਤਾਰਾਂਗੇ ਵੀ ਸਰਕਾਰ ਨੂੰ ਬਿੱਲ ਦੇਵਾਂਗੇ, ਤੇ ਬਿੱਲ ਸਾਡੇ ਆਉਣੇ ਨਹੀਂ, ਰੋਟੀ ਸਾਨੂੰ ਮੁਫਤ ਮਿਲਣੀ, ਸਾਨੂੰ ਕੰਮ ਕਰਨ ਦੀ ਕੀ ਲੋੜ ਹੈ? ਇਹ ਸੋਚ ਨੂੰ ਖਤਮ ਕੀਤਾ ਜਾਵੇ। ਸਾਡੀ ਲੋਕਾਂ ਅੱਗੇ ਅਪੀਲ ਆ ਵੀ ਤੁਸੀਂ ਵੀ ਝੰਡਾ ਚੁੱਕੋ ਵੀ ਸਾਨੂੰ ਮੁਫਤ ਰੋਟੀ ਨਹੀਂ ਚਾਹੀਦੀ, ਸਾਨੂੰ ਮੁਫਤ ਬੱਤੀ ਨਹੀਂ ਚਾਹੀਦੀ, ਸਾਡੇ ਕੋਲ ਜੈਨੂਅਨ ਪੈਸੇ ਦੇ ਆਟਾ ਦਾਲ ਸਾਨੂੰ ਵੇਚੋ, ਸਾਨੂੰ ਰੋਜ਼ਗਾਰ ਦਿਓ, ਜਿਹੜੀ ਚੀਜ਼ ਦੀ ਸਾਨੂੰ ਲੋੜ ਆ।
ਯੈਸ, ਬਿਲਕੁਲ।
ਸਾਨੂੰ ਰੋਜ਼ਗਾਰ ਦੀ ਲੋੜ ਆ, ਅਸੀਂ ਮੰਗਤੇ ਨਹੀਂ ਗੇ। ਇਹ ਤੇ ਸਾਡੀ ਸਾਰੀ ਕੌਮ, ਪੰਜਾਬੀਆਂ ਦੀ ਕੌਮ ਮੰਗਤੇ ਬਣਾਈ ਜਾਂਦੇ ਨੇ ਵੀ ਮੰਗਤੇ ਬਣਾਤਾ, ਹੁਣ ਘਰ ਘਰ ਆਟਾ ਦਾਲ ਚਲਾ ਗਿਆ, ਘਰ ਘਰ ਬੱਤੀ ਮੁਫਤ ਹੋ ਗਈ। ਠੀਕ ਹੈ ਜੀ, ਅਸੀਂ ਮੰਗਤੇ ਨਹੀਂ ਬਣਨਾ ਚਾਹੁੰਦੇ, ਨਾ ਅਸੀਂ ਮੰਗਤੇ ਹੈਗੇ ਆ। ਸਾਡੀ ਪੰਜਾਬੀਆਂ ਦੀ ਜਿਹੜੀ ਕੌਮ ਆ, ਬਹੁਤ ਸ਼ੇਰ ਕੌਮ ਆ, ਕਮਾ ਕੇ ਖਾ ਸਕਦੀ ਆ, ਇਹ ਪੱਥਰ ਤੋੜ ਕੇ ਵੀ ਰੋਟੀ ਖਾ ਸਕਦੀ ਆ। ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੋ ਨਾਅਰਾ ਦਿੰਦੇ ਆ ਵੀ ਇਹਨਾਂ ਦੇ ਲਾਲਚ ਵਿੱਚ ਨਾ ਆਓ, ਬੱਤੀ, ਪਾਣੀ, ਆਟੇ ਦਾਲ 'ਚ ਨਾ ਵੜੋ, ਆਪਣਾ ਭਵਿੱਖ ਸੋਚੋ, ਆਪਣੇ ਬੱਚਿਆਂ ਦਾ ਭਵਿੱਖ ਸੋਚੋ। ਇਹਦੇ ਨਾਲ ਹੀ ਸੱਚੋ ਸੱਚ ਪਾਰਟੀ ਜਿੰਦਾਬਾਦ, ਸੱਚੋ ਸੱਚ ਪਾਰਟੀ ਜਿੰਦਾਬਾਦ।
ਮਿਨੀਮਮ ਖਰਚਾ, ਲੂਣ ਨਾਲ ਰੋਟੀ ਖਾ ਕੇ ਖਰਚਾ ਜਿਹੜਾ ਹੈਗਾ 15,000 ਰੁਪਈਆ ਹੈਗਾ, ਬੰਦਾ ਕੋਈ ਹੋਰ ਕੰਮ ਨਾ ਕਰੇ ਤੇ, ਲੇਕਿਨ ਨਹੀਂ ਦੇ ਰਹੇ। ਇਹ ਸ਼ੋਸ਼ਣ ਹੈਗਾ ਬਿਲਕੁਲ, ਚਾਹੇ ਉਹ ਸਰਕਾਰੀ ਹੈ। ਆ ਭਗਵੰਤ ਮਾਨ ਜੀ ਨੇ ਕਿਹਾ ਜੀ ਮੈਂ ਭ੍ਰਸ਼ਟਾਚਾਰ ਖਤਮ ਕਰਤਾ ਜੀ, ਮੈਂ ਪਟਵਾਰੀਆਂ ਤੇ ਐਕਸ਼ਨ ਕਰਤੇ। ਆਪਣੇ ਵੱਡੇ ਜਿਹੜੇ ਆਈਏਐਸ ਲੌਬੀ ਦੇ ਲੋਕ ਬੈਠੇ ਆ, ਉਹਨਾਂ ਦੇ ਡੈਜ਼ਿਗਨੇਸ਼ਨ ਵਧੀ ਜਾ ਰਹੇ ਆ। ਕਿੰਨੇ ਡੀਜੀਪੀ ਬਣਾ ਦਿੱਤੇ ਆ ਪੰਜਾਬ ਦੇ? ਪਹਿਲੇ ਇੱਕ ਡੀਜੀਪੀ ਹੁੰਦਾ ਸੀ, ਅੱਜ 50 ਡੀਜੀਪੀ ਨੇ। ਆਈਏਐਸ ਦੇ ਇੱਕ ਇੱਕ ਆਈਏਐਸ ਨੂੰ, ਮਤਲਬ ਕਿ ਜਿਹੜਾ ਹੈ ਨਾ, ਇੱਕ ਇੱਕ ਡਿਪਾਰਟਮੈਂਟ 'ਚ 10-10 ਆਈਏਐਸ ਅਫਸਰ ਲਾਏ। ਲੋੜ ਕੀ ਉਹਨਾਂ ਦੀ? ਸਰਕਾਰ ਦੇ ਉੱਤੇ ਐਕਸਟਰਾ ਬੋਝ ਪਾਇਆ। ਇੱਕ ਬੰਦਾ ਹੀ ਕੰਪੀਟੈਂਟ ਲਾ ਦਿਓ, ਮਤਲਬ ਕੰਮ ਚਲਾਉਣ ਲਈ ਤੇ ਇੱਕ ਸੁਪਰਡੈਂਟ ਹੀ ਕਾਫੀ ਹੈ, ਕੰਮ ਤੇ ਉਹਨੇ ਚਲਾਉਣਾ ਹੁੰਦਾ ਹੈ। ਇਹ ਉੱਪਰਲੇ ਐਜੂਕੇਸ਼ਨ ਵਧਾ ਕੇ ਤੇ ਥੱਲੜੇ ਜਿਹੜੇ ਆ ਘਟਾਈ ਜਾ ਰਹੇ ਆ, ਜਿੱਥੇ ਲੋਕਾਂ ਨੂੰ ਇੰਪਲਾਇਮੈਂਟ ਮਿਲਣੀ, ਔਰ ਖਰਚਾ ਸਰਕਾਰ ਤੇ ਪੈ ਰਿਹਾ। ਸਰਕਾਰ ਕਹਿੰਦੀ ਹੈ ਨਹੀਂ, ਸਰਕਾਰ ਦਾ ਧਿਆਨ ਰਿਸੋਰਸਸ ਵੱਲ ਤੇ ਹੈ ਹੀ ਨਹੀਂ। ਪੰਜਾਬ ਦੇ ਵਿੱਚ ਇੰਨੇ ਰਿਸੋਰਸਸ ਨੇ, ਇੰਨੀ ਗਵਰਨਮੈਂਟ ਦੇ ਰਿਸੋਰਸਸ ਨੇ ਕਿ ਕੋਈ ਵੀ ਨੌਜਵਾਨ ਜਿਹੜਾ ਫ੍ਰੀ ਨਹੀਂ ਰਹਿ ਸਕਦਾ। ਮੈਂ ਦਾਅਵੇ ਨਾਲ ਕਹਿੰਦਾ, ਸਾਡੇ ਕੋਲ ਮਾਸਟਰ ਪਲਾਨ ਹੈ। ਸਰਕਾਰ ਸਾਡੇ ਨਾਲ ਜਿਹੜੀ ਮਰਜ਼ੀ ਇਹ ਕਮਿਟਮੈਂਟ ਕਰ ਲੇ, ਰਮੇਸ਼ ਜੀ, ਜਿਹੜੀ ਮਰਜ਼ੀ ਸਰਕਾਰ ਕਮਿਟਮੈਂਟ ਕਰ ਲੇ ਆ ਕੇ ਕਿ ਤੁਸੀਂ ਰੋਜ਼ਗਾਰ ਦਿਓ, ਸਾਡੇ ਮਾਸਟਰ ਪਲਾਨ ਦੇ ਉੱਤੇ ਜੇ ਸਰਕਾਰ ਫੇਲ ਹੋ ਜੇ ਰੋਜ਼ਗਾਰ ਦੇਣ ਦੇ ਵਿੱਚ, ਅਸੀਂ ਉਹਨੂੰ ਤੋਪ ਦੇ ਅੱਗੇ ਲਾ ਕੇ ਭਾਵੇਂ ਉਡਾ ਦੇਣ। ਡਾਕਟਰ ਸਾਹਿਬ ਕੋਲ, ਤੁਹਾਡੇ ਕੋਲ, ਸਾਡੇ ਕੋਲ, ਸਾਰਿਆਂ ਕੋਲ ਪਲਾਨ ਹੈ ਕਿ ਲੋਕਾਂ ਨੂੰ ਰੋਜ਼ਗਾਰ ਕਿੱਦਾਂ ਦੇਣਾ। ਸੜਕਾਂ ਦੇ ਉੱਤੇ ਕਿੰਨੇ ਕਿੰਨੇ ਪਲਾਂਟ ਨੇ ਅੰਬਾਂ ਦੇ, ਜਾਮਨੂਆਂ ਦੇ, ਆ ਜਿਹੜੇ ਬੇਰੁਜ਼ਗਾਰ ਨੇ, ਦਿਓ ਉਹਨਾਂ ਨੂੰ 5-5, 10-10 ਕਿਲੋਮੀਟਰ ਦਾ ਠੇਕਾ ਵੀ ਯਾਰ ਇਹ ਤੂੰ ਸਾਂਭਣੇ ਨੇ, ਤੂੰ ਵੇਚਣੇ ਨੇ, ਤੇ ਤੂੰ ਜੋ ਤੂੰ ਸਰਕਾਰ ਨੂੰ ਜਮ੍ਹਾਂ ਕਰਾਉਣਾ ਹੈਗਾ, ਹਰਬਸ ਜਿਹੜੀਆਂ ਨੇ ਇਹ ਏਰੀਏ ਉੱਥੇ ਜਮ੍ਹਾਂ ਕਰ, ਸਰਕਾਰ ਉੱਥੇ ਪਲਾਂਟ ਲਵਾਏ, ਉਹਨਾਂ ਨੂੰ ਸਕੀਮਾਂ ਦੇ, ਘਰ ਘਰ ਜਿਵੇਂ ਚਾਈਨਾ ਦਾ ਕੰਮ ਦੇ ਲੋਕਾਂ ਨੂੰ, ਇਲੈਕਟ੍ਰੋਨਿਕਸ ਦਾ ਕੰਮ ਦੇ, ਦੂਜਾ ਕੰਮ ਦੇ, ਮਕੈਨੀਕਲ ਦਾ ਕੰਮ ਦੇ ਜਾਂ ਇਲੈਕਟ੍ਰੀਕਲ ਦਾ ਕੰਮ ਦੇ, ਆਪੇ ਬੇਰੁਜ਼ਗਾਰੀ ਖਤਮ ਹੋ ਜਾਂਦੀ ਹੈ।
ਦੇ ਮੈਂਬਰਾਂ ਚੋਂ ਐਗਜ਼ੈਕਟਿਵ 114 ਮੈਂਬਰ ਜਿਹੜੇ 117 ਮੈਂਬਰ ਸਨ, ਉਹਨਾਂ ਦੇ ਵਿੱਚੋਂ ਸੱਤ ਬੰਦੇ ਜਿਹੜੇ ਕਾਰਜਕਾਰੀ ਕਮੇਟੀ ਦੇ ਵਿੱਚ ਇਹ ਕਾਰਜਕਾਰੀ ਮੈਂਬਰ ਨੇ।
ਰਮੇਸ਼ ਸ਼ਰਮਾ ਜੀ ਕੈਂਡੀਡੇਟ ਜਿੰਦਾਬਾਦ। ਰਮੇਸ਼ ਸ਼ਰਮਾ ਜੀ ਕੈਂਡੀਡੇਟ ਜਿੰਦਾਬਾਦ। ਡਾਕਟਰ ਨਰਿੰਦਰ ਜੀ ਜਿੰਦਾਬਾਦ।
ਰਿਪੋਰਟਰ ਮਨਜੀਤ ਕੌਰ ਦੀ ਰਿਪੋਰਟ, Punjabi Active TV, Amritsar.